ਇਹਨੂੰ ਕਹਿੰਦੇ ਆ ਕਲਯੁੱਗ ਸਿਖਰਾਂ ਤੇ। ਆ ਵੇਖੋ ਚੋਰ, ਦੋ ਚੋਰ ਆਉਂਦੇ ਆ ਗੁਰੂ ਘਰ ਦੇ ਵਿੱਚ, ਗੁਰੂ ਘਰ ਦੀ ਗੋਲਕ ਦੇ ਵਿੱਚੋਂ ਚੋਰੀ ਕਰਕੇ ਪੈਸੇ ਜਿਹੜੇ ਆ ਉਹ ਲੈ ਜਾਂਦੇ ਆ। ਵੇਖੋ ਦੁਨੀਆ ਦਾ ਕਹਿੰਦੇ ਨਾ ਅੰਤ ਹੋਣ ਵਾਲਾ ਛੇਤੀ, ਤਾਂ ਇਹ ਉਹਦੀਆਂ ਨਿਸ਼ਾਨੀਆਂ ਆ। ਦੇਖੋ ਲੋਕ ਰੱਬ ਦੇ ਘਰ ਨੂੰ ਵੀ ਨਹੀਂ ਬਖਸ਼ਦੇ। ਗੋਲਕ ਦੇ ਵਿੱਚੋਂ ਪੈਸੇ ਚੋਰੀ ਕਰਕੇ ਮਹਾਰਾਜ ਦੇ ਸਾਹਮਣੇ, ਜਿੱਥੋਂ ਲੋਕ ਆਣ ਕੇ ਮੰਗਦੇ ਆ ਮਾਲਕ ਸਾਨੂੰ ਸੁੱਖ ਸ਼ਾਂਤੀ ਦੇਈਂ, ਉੱਥੇ ਇਹ ਲੋਕ ਜਿਹੜੇ ਆ ਚੋਰੀ ਕਰ ਰਹੇ ਆ। ਤੇ ਕਿੱਡੀ ਇਹ ਨਮੋਸ਼ੀ ਵਾਲੀ ਗੱਲ ਆ। ਉਹ ਵੇਖੋ ਪੈਸੇ ਕੱਢ ਕੇ ਲੈ ਗਏ। ਇਸ ਗੋਲਕ ਦੇ ਵਿੱਚੋਂ ਹੀ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਤਨਖਾਹ, ਗੁਰੂ ਘਰ ਦੇ ਲੰਗਰ ਦਾ ਸਿਸਟਮ, ਬਿਜਲੀ ਦੇ ਬਿੱਲ, ਹੋਰ ਜਿੰਨੇ ਵੀ ਖਰਚੇ ਆ ਸਾਰੇ ਇਸ ਗੋਲਕ ਦੇ ਵਿੱਚੋਂ ਹੀ ਹੋਣੇ ਆ। ਤੇ ਇਹ ਚੋਰ ਆਣ ਕੇ ਤੇ ਸਾਰੇ ਪੈਸੇ ਕੱਢ ਕੇ ਲੈ ਜਾਂਦੇ ਆ। ਸ਼ੇਅਰ ਕਰ ਦਿਓ ਜੇ ਵੀਡੀਓ। ਰੱਬ ਹੀ ਰਾਖਾ। ਵਾਹਿਗੁਰੂ ਲਿਖੋ।